ਮੰਮਾ, ਮਾਸੀ ਦਾ ਫੋਨ ਆਉਣ ਡਿਆ।
ਲਿਆ ਲਿਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ। ਕੀ ਹਾਲ ਆ? ਹਾਂ, ਆਪਾਂ ਵਧੀਆ, ਤੂੰ ਸੁਣਾ, ਠੀਕ ਆ? ਤੇ ਤੂੰ ਇੱਥੇ ਖਲੋਤੀ ਕਰਦੀ, ਚੱਲ ਜਾ ਕੇ।
ਮੈਂ ਫੋਨ ਮੈਂ ਕੰਮ ਕਰਨਾ ਫੋਨ ਤੇ।
ਆਹ ਕੰਮ ਕਰਨਾ ਮੈਨੂੰ ਪਤਾ, ਕੰਮ ਤੇ ਭੈਣ ਬਹਾਨੇ ਗੇਮਾਂ ਹੀ ਖੇਡਣੀਆਂ ਨਾ। ਐਵੇਂ ਸਾਰੀ ਦਿਹਾੜੀ ਫੋਨ ਹੀ ਛੱਡਦੇ ਕਿ ਦੱਸ। ਕੰਮ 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 ਨਾ ਥੋੜਾ ਕਰਨਾ, ਖੇਡਣੀਆਂ ਤੇ ਗੇਮਾਂ ਇਹਨਾਂ ਨੇ। ਹੋਰ ਸੁਣਾ ਤੂੰ, ਠੀਕ ਆ? ਅੱਛਾ, ਕੀ ਕਰਨਾ ਭੈਣਾ, ਘਰ ਦੇ ਕੰਮ ਹੀ ਨਹੀਂ ਮੁੱਕਦੇ, ਭਾਂਡੇ ਮਾਂਜਣ ਡਈ ਹਾਂ। ਅੱਛਾ, ਆਵਾਜ਼ ਆਉਂਦੀ ਭਾਂਡਿਆਂ ਦੀ? ਆ ਇੱਕ ਪਾਸੇ ਤਾਂ ਮੈਂ ਸਬਜ਼ੀ ਨਹੀਂ ਧਰੀ, ਕੀ ਕਰਾਂ? ਆਹ ਸਬਜ਼ੀ ਧਰੀ, ਉਹ ਸੀਟੀ ਦੀ ਆਵਾਜ਼ ਆਉਂਦੀ ਵਿੱਚ। ਭਾਂਡੇ ਮਾਂਜਣ ਡਈ ਹਾਂ। ਕੰਮ ਨਹੀਂ ਮੁੱਕਦੇ, ਜਿੱਦਣ ਦੇ ਨਿਆਣੇ ਛੁੱਟੀ ਹੋਈ ਸਾਰੀ ਦਿਹਾੜੀ ਕੰਮ ਹੀ ਨਹੀਂ ਮੁੱਕਦੇ, ਕੀ ਕਰੀਏ? ਆਹੋ, ਤੂੰ ਵੀ ਕੰਮੇ ਹੀ ਲੱਗੀ ਆ, ਹੋਰ ਕੀ ਕਰਨਾ ਭੈਣਾ? ਇਹ ਰੋਟੀਆਂ ਪਕਾ ਲਓ, ਭਾਂਡੇ ਮਾਂਜ ਲਓ, ਇਹੋ ਕੰਮ ਹੀ। ਰਸੋਈ ਦੇ ਕੰਮ ਨਹੀਂ ਸਾਰੀ ਦਿਹਾੜੀ ਮੁੱਕਦੇ। ਇੱਧਰ ਪਕਾ ਲਓ, ਖਾ ਲਓ, ਭਾਂਡੇ ਮਾਂਜ ਲਓ, ਚਲੋ ਜੀ। ਇੱਕ ਤਾਂ ਭਾਂਡਿਆਂ ਦੇ ਢੇਰ ਨਹੀਂ ਸਾਰੀ ਦਿਹਾੜੀ ਮੁੱਕਦੇ, ਇੱਕ ਕੱਪੜੇ ਨਹੀਂ ਮੁੱਕਦੇ ਤੇ ਇੱਕ ਭਾਂਡੇ ਨਹੀਂ ਮੁੱਕਦੇ ਸਾਰਾ ਦਿਨ। ਇਹੋ ਕੁਛ ਹੀ ਕਰਦੇ ਰਹੀਦਾ ਈ। ਹਾਂ, ਤੇਰਾ ਵੀ ਇਹੋ ਹਾਲ ਹੀ ਆ? ਆਹੋ, ਸਾਰੇ ਪਾਸੇ ਇਹੋ ਹਾਲ ਹੀ, ਭੈਣ ਕੀ ਕਰੀਏ। ਅੱਛਾ, ਹੋਰ ਸੁਣਾ? ਭਾਂਡੇ ਮੇਰੇ ਰਹਿੰਦੇ ਸੀ ਭੈਣਾ, ਮੈਂ ਕਿਹਾ ਹਨੇਰਾ ਹੋ ਜਾਣਾ ਸੀ, ਰੋਟੀ ਪਾਣੀ ਨੂੰ, ਚੱਲ ਭਾਂਡੇ ਕਰ ਲੈਂਦੀ ਮੈਂ ਸਾਫ਼। ਅੱਛਾ। ਚੱਲ ਜਾਂਗੇ, ਹੈਗਾ ਇਹ ਮਹੀਨਾ, ਕੱਪੜੇ ਕੁਪੜੇ ਬਣਾ ਲਾਂਗੇ। ਹੁਣੇ ਬਣਾ ਕੇ ਕੀ ਕਰਨੇ ਆ, ਲਾਗੇ ਦੇ ਬਣਾਵਾਂਗੇ। ਅੱਛਾ, ਆ ਕੋਈ ਨੀ, ਅੰਮ੍ਰਿਤਸਰੋਂ ਬਣਾ ਲਾਂਗੇ। ਅੱਛਾ, ਲੁਧਿਆਣਿਓਂ? ਚੱਲ ਲੁਧਿਆਣੇ ਵੇਖ ਲਾਂਗੇ, ਲੁਧਿਆਣੇ ਬਣਾ ਲਾਂਗੇ। ਠੀਕ ਠੀਕ ਹੈ, ਚੱਲ ਕੋਈ ਨੀ, ਵਧੀਆ ਮਿਲ ਵਧੀਆ ਬਣਾ ਲਾਂਗੇ। ਠੀਕ ਆ। ਅੱਛਾ, ਚੰਗਾ।
ਛੇਤੀ ਕਰ ਮੰਮੀ।
ਕੀ ਹੋ ਗਿਆ ਦੱਸ? ਗੱਲ ਕਰ ਲੈਂਦੇ ਪੰਜ ਮਿੰਟ, ਸਾਰੀ ਗੱਲ ਕਰਨੀ ਹੁੰਦੀ ਹੈ ਤੇ ਪੰਜ ਮਿੰਟ ਵੀ ਨੀ ਗੱਲ ਕਰਨ ਦਿੰਦੇ। ਤੇ ਪੰਜ ਮਿੰਟ ਤੇ ਹੋਏ ਸਾਰੀ ਆਵੇ। ਹਾਏ ਹਾਏ, ਸਾਢੇ ਬਾਰਾਂ ਇੱਕ ਵੱਜ ਗਿਆ, ਇੱਕ ਘੰਟਾ ਹੋ ਗਿਆ। ਚੱਲ ਕੋਈ ਨੀ, ਕਰਦੇ ਬਾਅਦ ਚ ਗੱਲ। ਕੱਪੜੇ ਲਾ ਕੇ ਤੇ ਹੁਣ ਚੱਲੀ। ਆਹੋ, ਹਾਂ ਹਾਂ, ਕੋਈ ਨੀ, ਬਾਅਦ ਚ ਲਾਉਣੀ ਆ। ਇਹਨੇ ਨਿਆਣਿਆਂ ਨੇ ਕਿੱਥੇ ਕੋਈ ਗੱਲ ਕਰਨ ਦੇਣੀ ਹੁੰਦੀ, ਕੋਈ ਗੱਲ ਕਰਨ ਲੱਗੇ ਤੇ ਇਹਨਾਂ ਨੇ ਗੱਲ ਨਹੀਂ ਕਰਨ ਦੇਣੀ ਹੁੰਦੀ। ਹਾਂ, ਚੱਲ ਕੋਈ ਨੀ, ਮੁੜ ਕੇ ਕਰਦੇ। ਚੰਗਾ ਚੰਗਾ।
ਅੱਜ ਅਸੀਂ ਚੱਲੇ ਹਾਂ ਜੀ ਸ਼ਹਿਰ। ਫੋਨ ਤੇ ਗੱਲਬਾਤ ਜਿਹੜੀ ਹੋਣੀ ਸੀ ਹੋ ਗਈ। ਇਹਨਾਂ ਨੇ ਤੇ ਗੱਲ ਨਹੀਂ ਕਰਨ ਦੇਣੀ ਹੁੰਦੀ, ਤੇ ਭੈਣਾਂ ਨੇ ਦੋ ਗੱਲ ਕਰਨੀਆਂ ਹੁੰਦੀਆਂ ਤੇ ਦੋ ਗੱਲਾਂ ਹੀ ਨਹੀਂ ਇਹਨਾਂ ਨੇ ਕਰਨ ਦੇਣੀਆਂ। ਪੰਜ ਮਿੰਟ ਤੇ ਸਾਰੀ ਮੈਂ ਗੱਲ ਕੀਤੀ ਸੀ। ਇਹਨਾਂ ਬੱਚਿਆਂ ਨੂੰ ਪਤਾ ਨਹੀਂ ਕੀ ਹੁੰਦਾ ਵਾ, ਗੱਲ ਹੀ ਨਹੀਂ ਕਰਨ ਦਿੰਦੇ। ਚਲੋ ਆਪਾਂ ਹੁਣ ਚੱਲੇ ਸ਼ਾਪਿੰਗ ਕਰਨ। ਏਕਮ ਦੇ ਗਰਮੀਆਂ ਦੇ ਕੱਪੜੇ ਲਿਆਉਣ ਵਾਲੇ ਸੀ ਤੇ ਉਹ ਹੁਣ ਚੱਲੇ ਸੀ ਲੈਣ ਸ਼ਹਿਰ। ਤੇ ਚਲੋ ਜੀ, ਤੁਹਾਨੂੰ ਸ਼ਾਪਿੰਗ ਵਿਖਾਉਂਦੇ ਆ। ਤੇ ਫਿਰ ਏਕਮ ਨੇ ਅੱਜ ਡਿਮਾਂਡ ਕੀਤੀ ਆ ਕਿ ਮੈਂ ਸੈਂਡਵਿਚ ਖਾ ਕੇ ਆਉਣਾ। ਘਰ ਤੇ ਚਲੋ ਲਿਆ ਕੇ ਕਾਫੀ ਵਾਰ ਖਾਧਾ ਵਾ, ਤੇ ਉੱਥੇ ਬੈਠ ਕੇ ਕਹਿੰਦੀ ਮੈਂ ਪਹਿਲੀ ਵਾਰ ਹੀ ਖਾਣਾ ਵਾ। ਮੈਂ ਕਿਹਾ ਚੱਲ ਤੇਰੀ ਇਹ ਵੀ ਵਿਸ਼ ਪੂਰੀ ਕਰ ਦੇਣੀ। ਨਿਊ ਰੈਸਟੋਰੈਂਟ, ਉਹਦੇ ਵਿੱਚ ਅਸੀਂ ਅੱਜ ਚੱਲੇ ਹਾਂ ਜੀ। ਸਵਾਦ ਆ?
ਹੂੰ।
ਪਹਿਲੀ ਵਾਰ ਖਾਧੇ ਆ?
ਪਹਿਲੀ ਵਾਰੀ ਮੈਂ ਰੈਸਟੋਰੈਂਟ 'ਚ ਖਾਧੇ।
ਨਹੀਂ ਤੇ ਘਰ ਖਾਂਦੇ ਹੁੰਦੇ ਆ।
ਹੂੰ।
ਸੌਸ ਇਹ ਵਾਈਟ ਵਾਲੀ ਸੌਸ ਨਹੀਂ ਦਿੰਦੇ। ਹਾਂ,
ਹੂੰ।
ਉਹ ਬੜੀ ਟੇਸਟ ਹੁੰਦੀ। New restaurant.
Pizza plus.
ਹੂੰ। ਚਲੋ। ਅਸੀਂ ਫਿਰ ਸੈਂਡਵਿਚ ਨਹੀਂ ਖਾਧੇ, ਫਿਰ ਅਸੀਂ ਖਾ ਲਏ ਸਪਰਿੰਗ ਰੋਲ ਤੇ ਅਸੀਂ ਕਰ ਲਏ ਪੈਕ ਕਰਾ ਲਏ ਸੈਂਡਵਿਚ। ਆਖਿਆ ਚੱਲ ਸਰਤਾਜ ਵਾਸਤੇ ਵੀ ਘਰ ਲੈ ਜਾਣੇ ਤੇ ਅਸੀਂ ਵੀ ਘਰ ਜਾ ਕੇ ਖਾਵਾਂਗੇ। ਤੇ ਅਸੀਂ ਚੱਲੇ ਜੀ ਅਸੀਂ ਹੁਣ ਘਰ ਨੂੰ।
ਰਹਿਣ ਦੇ ਬੰਦੀ ਆ ਫੜ ਲੈ।
ਇਹ ਕਮੰਦੀ ਚੀਜ਼ ਤੇ ਇਹ ਨਹੀਂ ਖਾਣਾ, ਇਹਨੇ ਚ ਪੇਟ ਭਰ ਗਿਆ।
ਫੜ ਮੈਂ ਇਹ ਪੇਪਰ ਲਿਆ। ਇਹ ਮੈਂ ਪਹਿਲਾਂ ਪੜਿਆ।
ਹਾਂ, ਹੈਂਡ ਵਾਸ਼ ਕਰ ਲਈ। ਮੈਂ ਤੇ ਭਰਾ ਉਹ ਖਾਧਾ।
ਹੋ ਗਈ।
ਆਹ ਤੂੰ ਖਾ ਲਾ ਹੁਣ, ਇਹ ਖਾ ਹੀ ਸਪਰਿੰਗ ਰੋਲ।
ਹੂੰ, ਆਖਣ ਦੀ ਮੈਨੂੰ।
ਹੂੰ। ਬਾਕੀ ਤੂੰ ਖਾ ਪੀ ਲੈ।
ਹਾਂ। ਮੈਂ ਰੋਟੀ ਨਹੀਂ ਖਾਧੀ ਸਵੇਰੇ।
ਆਹੋ, ਤੂੰ ਰੋਟੀ ਵੀ ਨਹੀਂ ਖਾਧੀ। ਇਹਨੇ ਕਿਹੜੀ ਖਾਧੀ?
ਕਦੋਂ ਦੇ ਤੁਸੀਂ ਗਏ ਜੀ?
ਹੂੰ। ਇਹ ਉੱਦਾਂ ਵੀ ਬ੍ਰੈਡ ਬਣਾਏ ਸੀ ਮਾਸੀ ਨੇ, ਉਹ ਖਾਈ ਬ੍ਰੈਡ। ਇਹਦੇ ਕਰਕੇ ਕਹਿੰਦੀ ਚੱਲ ਅੱਜ ਪਹਿਲੇ ਦਿਨ ਆਈ ਬ੍ਰੈਡ ਕੱਢ ਦੇਣੇ। ਬ੍ਰੈਡ, ਫਿਰ ਸਪਰਿੰਗ ਰੋਲ, ਫਿਰ ਆ। ਭੁੱਖ ਤੇ ਤੈਨੂੰ ਲੱਗੀ ਹੋਣੀ।
ਹੂੰ। ਮੈਂ ਤੁਹਾਡੀ ਨਹੀਂ ਕਰ ਲਿਆ, ਮੈਂ ਪਹਿਲਾਂ ਟਿਫਨ ਦੇ ਵਿੱਚ ਬਣਾਈ ਸੀ।
ਆ ਮੈਂ ਪਕਾਈ ਨੀ।
ਪੀਜੇ ਵਾਂਗੂ ਬਣਿਆ ਹੀ ਇਹ।
ਆਹੋ। ਸਵਾਦ ਸਵਾਦ ਹੈ।
ਪੀਜੇ ਵਾਂਗੂ ਵਿੱਚ ਸਭ ਕੁਝ। ਹੁਣ ਅਸੀਂ ਰਾਤ ਹੋ ਚੁੱਕੀ ਹੈ ਤੇ ਹੁਣ ਲੱਗਾ ਜੀ ਖਾਣਾ ਪਾਣੇ ਇੱਧਰ। ਮੈਂ ਤਵਾ ਰੱਖ ਦਿੱਤਾ। ਰਾਤ ਚੱਲੇਗੀ ਆਲੂ ਵਾਲੀ ਰੋਟੀ। ਇੱਕ ਮੰਦੀ ਮੈਂ ਨਹੀਂ ਫਲੀਆਂ ਖਾਣੀਆਂ, ਮੈਂ ਖਾਣੀ ਆਲੂ ਵਾਲੀ ਰੋਟੀ। ਮੈਂ ਅਸਲ ਰਾਤ ਆਲੂ ਬਾਲ ਲਏ ਨੇ ਤੇ ਹੁਣ ਰਾਤ ਚੱਲੇਗੀ ਆਲੂ ਵਾਲੀ ਰੋਟੀ। ਤੇ ਚਲੋ ਠੀਕ ਹੈ ਗਾਇਸ, ਬਾਏ ਬਾਏ।